ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਡੇ ਕਹਿੰਦੇ ਆ ਸਫਾਈ ਦੇ ਵਿੱਚ ਖੁਦਾਈ ਹੈ। ਬਾਹਰੋਂ ਅੰਦਰੋਂ ਸਾਫ਼ ਤਾਂ ਹੀ ਕੁਛ ਪ੍ਰਾਪਤ ਹੁੰਦਾ। ਬਾਹਰ ਦੀ ਸਫਾਈ ਸਾਨੂੰ ਅੰਦਰ ਵੱਲ ਪ੍ਰੇਰਦੀ ਹੈ ਵੀ ਅਸੀਂ ਮਨ ਨੂੰ ਵੀ ਸਾਫ਼ ਰੱਖੀਏ, ਤਨ ਨੂੰ ਵੀ ਸਾਫ਼ ਰੱਖੀਏ, ਆਲੇ ਦੁਆਲੇ ਨੂੰ ਵੀ ਸਾਫ਼ ਰੱਖੀਏ, ਤਾਂ ਕਿ ਅਸੀਂ ਬਿਮਾਰੀਆਂ ਤੋਂ ਬਚ ਸਕੀਏ। ਗੰਦਗੀ ਦੇ ਵਿੱਚੋਂ ਬਿਮਾਰੀਆਂ ਪਨਪਦੀਆਂ। ਸੋ ਬਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਜਿੱਥੇ ਵੀ ਰਹਿ ਰਹੇ ਹਾਂ, ਜਿੱਥੇ ਵੀ ਬਹਿ ਰਹੇ ਹਾਂ, ਸਾਡਾ ਫਰਜ਼ ਬਣਦਾ ਉੱਥੇ ਦੇ ਇਨਵਾਇਰਨਮੈਂਟ ਨੂੰ ਸਾਫ਼ ਸੁਥਰਾ ਰੱਖੀਏ, ਪਾਣੀਆਂ ਦੀ ਸੰਭਾਲ ਕਰੀਏ। ਘਰਾਂ ਦੇ ਵਿੱਚ ਅਸੀਂ ਪਾਣੀ ਨੂੰ ਬਿਨਾਂ ਮਤਲਬ ਤੋਂ ਟੂਟੀਆਂ ਖੋਲ੍ਹ ਕੇ ਵਹਾ ਦਿੰਦੇ ਹਾਂ। ਉਹੀ ਪਾਣੀ ਜੀਵਨ ਦਾਨ ਦੇਣ ਵਾਲਾ ਪਾਣੀ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਹਵਾ, ਪਾਣੀ ਤੇ ਖੁਰਾਕ, ਇਹ ਤਿੰਨੇ ਜ਼ਰੂਰੀ ਹੈ ਸਾਡੇ ਜੀਵਨ ਵਾਸਤੇ। ਅਸੀਂ ਤਿੰਨਾਂ ਨੂੰ ਮੈਲੇ ਕਰੀ ਜਾ ਰਹੇ ਹਾਂ, ਪਾਣੀ ਨੂੰ ਵਹਾਈ ਜਾ ਰਹੇ ਹਾਂ, ਗੰਦਾ ਕਰੀ ਜਾ ਰਹੇ ਹਾਂ, ਹਵਾ ਨੂੰ ਪ੍ਰਦੂਸ਼ਣ ਕਰਨ ਲੱਗੇ ਹਾਂ। ਇਹ ਅਸੀਂ ਨਹੀਂ ਗੌਲਦੇ। ਇਸੇ ਤਰ੍ਹਾਂ ਧਰਤੀ ਦੇ ਵਿੱਚ ਜ਼ਹਿਰਾਂ ਕੈਮੀਕਲ ਸੁੱਟ ਕੇ ਅਸੀਂ ਧਰਤੀ ਨੂੰ ਵੀ ਪ੍ਰਦੂਸ਼ਿਤ ਕਰੀ ਜਾ ਰਹੇ ਹਾਂ। ਉਹਦੀ ਉਪਜ ਅਸੀਂ ਖਾ ਰਹੇ ਹਾਂ, ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਾਂ। ਜਿੰਨਾ ਚਿਰ ਹਵਾ, ਪਾਣੀ, ਧਰਤੀ ਸ਼ੁੱਧ ਨਹੀਂ, ਓਨਾ ਚਿਰ ਇਹ ਸਾਰੇ ਵਰਤਾਰੇ ਦਾ ਹਰ ਜੀਵ ਤੇ ਅਸਰ ਪੈਂਦਾ। ਸੋ ਇਸ ਵਾਸਤੇ ਅਸੀਂ ਜਿੱਥੇ ਵੀ ਬੈਠੇ ਹਾਂ, ਜਿੱਥੇ ਵੀ ਰਹਿ ਰਹੇ ਹਾਂ, ਉੱਥੇ ਦੇ ਇਨਵਾਇਰਨਮੈਂਟ ਨੂੰ ਸੰਭਾਲੀਏ।
ਉੱਥੇ ਦੀ ਡਿਊਟੀ ਸਮਝੀਏ ਕਿ ਸਾਡਾ ਫਰਜ਼ ਬਣਦਾ। ਜਿਸ ਪਿੰਡ ਵਿੱਚ ਰਹਿ ਰਹੇ ਹਾਂ, ਜਿਸ ਸ਼ਹਿਰ ਵਿੱਚ ਰਹਿ ਰਹੇ ਹਾਂ, ਇਸ ਗਲੀ ਮੁਹੱਲੇ 'ਚ ਰਹਿ ਰਹੇ ਹਾਂ, ਜਿਸ ਘਰ ਵਿੱਚ ਰਹਿ ਰਹੇ ਹਾਂ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਦੀ ਸੰਭਾਲ ਕਰੀਏ। ਜੇਕਰ ਅਸੀਂ ਹਵਾ, ਪਾਣੀ, ਧਰਤੀ ਸੰਭਾਲ ਲਵਾਂਗੇ ਤੇ ਸਾਡਾ ਭਵਿੱਖ ਉਜਲਾ ਵੀ ਹੋਊਗਾ ਤੇ ਅਸੀਂ ਤੰਦਰੁਸਤੀਆਂ ਵੀ ਮਾਣਾਂਗੇ। ਸੋ ਇਹ ਅੰਮ੍ਰਿਤ ਵੇਲੇ ਗੁਰਸੰਗਤਾਂ ਉੱਠ ਕੇ, ਕਿਉਂਕਿ ਕਿਲੋਮੀਟਰਾਂ ਦੇ ਵਿੱਚ ਇਹ ਇਹ ਵੇਈਂ ਦੇ ਆਲੇ ਦੁਆਲੇ ਗੁਰਸੰਗਤਾਂ ਸਵੇਰ ਦੇ ਵੇਲੇ, ਦਿਨੇ ਵੀ ਤੇ ਸ਼ਾਮ ਦੇ ਵੇਲੇ ਵੀ, ਕਿਉਂਕਿ ਦਰਖਤ ਬਹੁਤ ਹੋਣ ਕਰਕੇ ਪੱਤੇ ਬਹੁਤ ਡਿੱਗਦੇ ਆ। ਵੈਸੇ ਵੀ ਸੰਗਤਾਂ ਦੀ ਆਵਾਜਾਈ ਦੇ ਨਾਲ ਅਸੀਂ ਅਣਜਾਣ ਪੁਣੇ 'ਚ ਜੋ ਹੱਥ ਆਉਂਦਾ ਅਸੀਂ ਖਾਈ ਜਾਂਦੇ, ਜਿੱਥੇ ਖਤਮ ਹੋ ਜਾਂਦਾ ਉੱਥੇ ਅਸੀਂ ਉਹਨਾਂ ਦੇ ਕਾਗਜ਼, ਪਲੇਟਾਂ, ਬੋਤਲਾਂ ਉਹ ਸੁੱਟ ਕੇ ਉਹਨੂੰ ਇਹ ਨਹੀਂ ਸੋਚਦੇ ਕਿ ਅਸੀਂ ਕਿਸੇ ਡਸਟਬਿਨ ਵਿੱਚ ਪਾਈਏ। ਇਹ ਨਹੀਂ ਸੋਚਦੇ ਕਿ ਅਸੀਂ ਸਾਡੀ ਵੀ ਡਿਊਟੀ ਬਣਦੀ ਹੈ, ਸਾਡਾ ਵੀ ਫਰਜ਼ ਬਣਦਾ ਇੱਥੋਂ ਦੇ ਐਨਵਾਇਰਮੈਂਟ ਦਾ ਖਿਆਲ ਰੱਖੀਏ। ਤੇ ਬਾਬੇ ਨਾਨਕ ਦੀ ਵੇਈਂ ਜਿਹੜੀ ਇਸ ਵੇਲੇ ਵਗ ਰਹੀ ਹੈ ਤੇ ਸਾਨੂੰ ਚੱਲਦੇ ਰਹਿਣ ਦਾ ਸੰਦੇਸ਼ ਦੇ ਰਹੀ ਹੈ। ਸੋ ਸਾਡਾ ਜੀਵਨ ਵੀ ਚੱਲ ਰਿਹਾ, ਲੰਘ ਰਿਹਾ, ਤੇ ਕਿਸੇ ਦਿਨ ਇਹ ਸਵਾਸਾਂ ਦੀ ਪੂੰਜੀ ਅਸੀਂ ਮੁਕਾ ਕੇ ਇਸ ਦੁਨੀਆ ਤੋਂ ਚਲੇ ਜਾਣਾ। ਪਰ ਜਿਸ ਧਰਤੀ ਦੇ ਉੱਤੇ ਆਏ ਹਾਂ, ਜਿੱਥੇ ਰਹਿ ਰਹੇ ਹਾਂ, ਜਿੱਥੇ ਬਹਿ ਰਹੇ ਹਾਂ, ਸਾਡਾ ਫਰਜ਼ ਬਣਦਾ ਕਿ ਅਸੀਂ ਕੁਛ ਇਹੋ ਜਿਹਾ ਕਰਕੇ ਜਾਈਏ ਜਿਹੜਾ ਧਰਤੀ ਵਾਸਤੇ, ਇੱਥੇ ਰਹਿਣ ਵਾਲੇ ਹੋਰ ਲੋਕਾਂ ਤੇ ਜੀਵਾਂ ਜੰਤਾਂ ਵਾਸਤੇ ਫਾਇਦੇਮੰਦ ਹੋਵੇ। ਵਿੱਚ ਦੁਨੀਆ ਸੇਵ ਕਮਾਈਏ ਤਾਂ ਮਰਗੈ ਬੈਸਣ ਪਾਈਏ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਨੌਜਵਾਨ ਵੀਰ ਵੇਲੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਇਸ ਸੇਵਾ ਦੇ ਕਾਰਜ ਦੇ ਵਿੱਚ ਆਣ ਕੇ ਜੁਟ ਜਾਂਦੇ ਆ। ਸੋ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਅਸੀਂ ਆਪਣੇ ਹੱਥਾਂ ਦੇ ਨਾਲ ਜੇਕਰ ਇਹ ਕਾਰਜ ਸਵਾਰ ਲਵਾਂਗੇ, ਜੇ ਅਸੀਂ ਆਦਤ ਪਾ ਲਾਂਗੇ, ਤੰਦਰੁਸਤੀ, ਸਫਾਈ, ਖੁਦਾਈ, ਇਹ ਸਾਰਾ ਕੁਛ ਸਾਨੂੰ ਮਿਲੂਗਾ। ਸੋ ਅਸੀਂ ਤੰਦਰੁਸਤੀ ਚਾਹੁੰਦੇ ਹਾਂ, ਭਵਿੱਖ ਬਚਾਉਣਾ ਚਾਹੁੰਦੇ ਹਾਂ, ਤੇ ਫਿਰ ਸਫਾਈ, ਸਾਫ ਸੁਥਰਾ ਵਾਤਾਵਰਨ ਬਹੁਤ ਜ਼ਰੂਰੀ। ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਗੁਰਸੰਗਤਾਂ ਦਾ। ਤੁਸੀਂ ਜਿੱਥੇ ਵੀ ਬੈਠੇ ਹੋ, ਜਿੱਥੇ ਵੀ ਰਹਿ ਰਹੇ ਹੋ, ਜਿੱਥੇ ਬਹਿ ਰਹੇ ਹੋ, ਆਪਣੇ ਘਰ ਤੋਂ ਲੈ ਕੇ ਇਹ ਕੋਸ਼ਿਸ਼ ਕਰੋ ਕਿ ਅਸੀਂ ਜਿੱਥੇ ਜਿਸ ਹਵਾ ਵਿੱਚ ਸਾਹ ਲੈ ਰਹੇ ਹਾਂ, ਉਹ ਹਵਾ ਸਾਫ ਸੁਥਰੀ ਬਗੇ ਰਵੇ। ਜਿਸ ਪਾਣੀ ਨੂੰ ਪੀ ਕੇ ਜੀ ਰਹੇ ਹਾਂ, ਪਾਣੀ ਸਾਫ ਸੁਥਰਾ ਹੋਵੇ ਅਤੇ ਜਿਸ ਧਰਤੀ ਦੇ ਉੱਤੇ ਅਸੀਂ ਜੀ ਰਹੇ ਹਾਂ, ਇਹ ਧਰਤੀ ਪਾਕ ਪਵਿੱਤਰ ਜਿਹੜੀ ਹੈ ਬਣੀ ਰਵੇ। ਅਸੀਂ ਨਦੀਆਂ ਦਰਿਆਵਾਂ ਨੂੰ, ਪਾਣੀਆਂ ਨੂੰ ਸਤਿਕਾਰਨ ਵਾਲੇ ਅੱਜ ਉਹਨਾਂ ਦਾ ਆਦਰ ਕਰ ਰਹੇ ਹਾਂ। ਇਹ ਜੋ ਅਸੀਂ ਕਰ ਰਹੇ ਹਾਂ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਘਾਤਕ ਸਿੱਧ ਹੋ ਰਿਹਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸੁਮੱਤ ਬਖਸ਼ਣ, ਰਸਤਾ ਬਖਸ਼ਣ, ਉਸ ਰਾਹ ਦੇ ਉੱਤੇ ਚੱਲ ਕੇ ਅਸੀਂ ਆਪਣੇ ਜੀਵਨ ਨੂੰ ਸਫਲ ਕਰੀਏ। ਬਹੁਤ ਬਹੁਤ ਸਾਰੀ ਗੁਰਸੰਗਤ ਦਾ ਧੰਨਵਾਦ। ਜਿੱਥੇ ਵੀ ਅਸੀਂ ਸੁਣ ਰਹੇ ਹਾਂ, ਇਹ ਗੱਲਾਂ ਅਸੀਂ ਪੱਲੇ ਬੰਨੀਏ। ਜੀਵਨ ਦੁਬਾਰਾ ਨਹੀਂ ਮਿਲਣ ਵਾਲਾ, ਜਿਹੜਾ ਮਿਲਿਆ ਇਹਨੂੰ ਸਵਾਰਥ, ਲਾਲਚ ਤੇ ਗਲਤ ਰਸਤੇ ਉੱਤੇ ਪੈ ਕੇ ਇਹਨੂੰ ਗੁਆਈਏ ਨਾ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਪੈਸਾ ਸਾਡੇ ਨਾਲ ਨਹੀਂ ਜਾਣਾ। ਪਰ।